ਹਾਈਲੀ ਪ੍ਰੋਫੈਸ਼ਨਲ ਬੰਦੇ ਹਾਇਰ ਕੀਤੇ ਨੇ ਚਾਹੇ ਉਹ ਲਾਅ ਅਫਸਰ ਹੋਣ ਚਾਹੇ ਉਹ ਫ੍ਰੈਂਸਿਕ ਦੇ ਹੋਣ ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ ਬਹੁਤ ਸ਼ਾਨਦਾਰ ਲੇਟੈਸਟ ਕੰਪਿਊਟਰ ਨੇ ਪਹਿਲੀ ਵਾਰ ਹੋ ਰਿਹਾ ਹੈ ਕਿ ਅਸੀਂ ਇੱਕ ਐਂਟੀ ਡਰੱਗ ਹੈਲਪਲਾਈਨ ਜਿਹੜੀ ਵਟਸਐਪ ਚੈਟ ਚੈਟਬੋਟ ਜੋ ਉਹਦਾ ਉਦੋਂਕਰਨ ਕੀਤਾ ਗਿਆ ਤੇ ਕੋਈ ਵੀ ਬੰਦਾ ਉਸ ਨੰਬਰ ਤੇ ਇਨਫਰਮੇਸ਼ਨ ਦੇ ਸਕਦਾ ਹੈ ਜਾਂ ਇਨਫਰਮੇਸ਼ਨ ਲੈ ਸਕਦਾ ਹੈ ਨਸ਼ੇ ਨੂੰ ਜੜੋਂ ਖਤਮ ਕਰ ਦੇ ਲਈ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਕਦਮ ਨਸ਼ੇ ਦੇ ਖਾਤਮੇ ਲਈ ਬਣਾਈ ਗਈ ਐਂਟੀ ਨਾਕੋਟਿਕਸ ਟਾਸਕ ਫੋਰਸ ਯਾਨੀ ਐਨਟੀਐਫ ਇਹ ਵਸ਼ੇਸ਼ ਟੀਮ ਨਸ਼ਿਆਂ ਦੇ ਵਿਰੁੱਧ ਕੰਮ ਕਰਦੀ ਹੈ ਨਸ਼ਿਆਂ ਤੇ ਠੱਲ ਪਾਉਣ ਲਈ ਪੰਜਾਬ ਸਰਕਾਰ ਵੱਲੋਂ ਮੁਹਾਲੀ ਤੇ ਪਟਿਆਲਾ ਦੇ ਵਿੱਚ ਐਨਟੀਐਫ ਦੇ ਦਫ਼ਤਰ ਖੋਲੇ ਗਏ ਨੇ ਨਸ਼ਿਆਂ ਦੀ ਜਾਣਕਾਰੀ ਦੇਣ ਜਾਂ ਰੀਹੈਬਿਟੇਸ਼ਨ ਲਈ ਸਹਾਇਤਾ ਦੇਣ ਦੇ ਲਈ ਨਵੇਂ ਨੰਬਰ ਤੇ ਵਟਸਐਪ ਹੈਲਪਲਾਈਨ ਨੰਬਰ ਸਤਨ ਮੇਸਾ 79 ਵਿੱਚ 00200B ਜਾਰੀ ਕੀਤਾ ਗਿਆ। ਯੁੱਧ ਨਸ਼ਿਆਂ ਦੇ ਵਿਰੁੱਧ ਤਹਿਤ ਪਟਿਆਲਾ ਪੁਲਿਸ ਲਾਈਨਸ ਦੇ ਵਿੱਚ ਵੀ ਐਨਟੀਐਫ ਰੇਂਜ ਦਫ਼ਤਰ ਖੋਲ੍ਹਿਆ ਗਿਆ। 1 ਕਰੋੜ ਦੀ ਲਾਗਤ ਨਾਲ ਬਣਿਆ ਇਹ ਦਫ਼ਤਰ 6800 ਵਰਗ ਫੁੱਟ ਦਾ ਫੈਲਿਆ ਹੋਇਆ ਹੈ। ਜਿਸ ਵਿੱਚ ਆਧੁਨਿਕ ਫੋਰੈਂਸਿਕ ਜਾਂਚ ਸਹੂਲਤਾਂ, ਡਾਟਾ ਡੀਕ੍ਰਿਪਸ਼ਨ, ਡਰੋਨ ਬਾਦੂ ਨਿਗਰਾਨੀ ਅਤੇ ਕ੍ਰਿਪਟੋਕਰੰਸੀ ਜਾਂਚ ਉਪਕਰਣ ਮੌਜੂਦ ਨੇ। ਇਹ ਨਵਾਂ ਦਫ਼ਤਰ ਦੱਖਣੀ ਪੰਜਾਬ ਦੇ ਵਿੱਚ ਨਸ਼ਾ ਵਿਰੋਧੀ ਮੁਹਿੰਮ ਦੇ ਲਈ ਖੇਤਰੀ ਕੰਟਰੋਲ ਸੈਂਟਰ ਵਜੋਂ ਕੰਮ ਕਰੇਗਾ ਪਹਾੜੀ ਇਲਾਕਿਆਂ ਵਿੱਚ ਲਗਾਤਾਰ ਬਰਸਾਤ ਜਿਹੜੀ ਹੈ ਰੁਕਨ ਦਾ ਨਾਮ ਨਹੀਂ ਲੈ ਰਹੀ ਹੈ ਉਸੇ ਤਹਿਤ ਪੰਜਾਬ ਵਿੱਚ ਵੀ ਜਿਹੜੇ ਬੀਤੇ ਕਈ ਦਿਨਾਂ ਤੋਂ ਬਰਸਾਤ ਲਗਾਤਾਰ ਚੱਰੀ ਹੈ ਇਸ ਦੌਰਾਨ ਜਿਹੜਾ ਪਾਣੀ ਦਾ ਪੱਧਰ ਹੈ ਬਿਆਸ ਦਰਿਆਵਾਂ ਵਿੱਚ ਲਗਾਤਾਰ ਵੱਧ ਰਿਹਾ ਹੈ ਬਿਆਸ ਦਰਿਆ ਦੀ ਜੇ ਅਸੀਂ ਗੱਲ ਕਰੀਏ ਤਾਂ ਇੱਥੇ 2.5 ਲੱਖ ਤੋਂ ਵੱਧ ਕਿਉਂਕਿ ਪਾਣੀ ਜਿਹੜਾ ਵਾ ਡਾਊਨਸਟ੍ਰੀਮ ਲਈ ਹੁਸੈਨੀਵਾਲਾ ਵਾਲੇ ਸਾਈਡ ਤੇ ਛੱਡਿਆ ਜਾ ਰਿਹਾ ਹੈ ਤੁਸੀਂ ਵੇਖ ਸਕਦੇ ਜੇ ਇਹ ਹਰੀਕੇ ਪਤਨ ਦੇ ਨਾਲ ਲੱਗਦੇ ਪਿੰਡ ਜਿਹੜੇ ਆ ਕੋਟ ਬੁੱਢਾ ਵੇਖੀ ਅਸੀਂ ਅੱਜ ਮੌਜੂਦ ਹਾਂ ਜਿੱਥੇ ਕੀ ਕੈਬਨਿਟ ਮੰਤਰੀ ਲਾਲਜੀਤ ਸਿੰਘ ਭ ਵਿਚ ਹਲਕੇ ਵਿੱਚ ਜਿੱਥੇ ਕੀ ਰਾਹਤ ਸਮਗਰੀ ਦਿੱਤੀ ਜਾ ਰਹੀ ਹੈ ਉੱਥੇ ਹੀ ਜਿਹੜੇ ਲੋੜਵੰਦ ਪਰਿਵਾਰ ਹਨ ਉਹਨਾਂ ਨੂੰ ਸੁਰੱਖਿਅਤ ਬਾਹਰ ਕੱਢਣ ਦੀ ਵੀ ਜਿਹੜੀ ਮੁਹਿੰਮ ਲਗਾਤਾਰ ਚਲਾਈ ਗਈ ਹੈ ਖੁਦ ਜਿਹੜੇ ਲਾਲਜੀਤ ਸਿੰਘ ਢੁੱਲਰ ਆ ਆਪ ਬੇੜੀਆਂ ਵਿੱਚ ਸਵਾਰ ਹੋ ਕੇ ਜਿਹੜੇ ਨੀਵੇਂ ਇਲਾਕਿਆਂ ਵਿੱਚ ਲੋਕ ਫਸੇ ਹੋਏ ਹਨ ਉਹਨਾਂ ਨੂੰ ਬਾਹਰ ਕੱਢ ਕੇ ਲਿਆ ਰਹੇ ਹਨ ਕੋਟਬੁੱਡਾ ਵਿਖੇ ਇੱਕ ਪਰਿਵਾਰ ਹੈ ਜਿਸ ਨੂੰ ਕੀ ਲਾਲਜੀਤ ਸਿੰਘ ਢੁੱਲਰ ਮੰਤਰੀ ਵੱਲੋਂ ਔਰ ਪ੍ਰਸ਼ਾਸਨਿਕ ਅਮਲੇ ਦੇ ਰਾਹੀਂ ਬੜੀ ਸਤਿਦੀ ਦੇ ਨਾਲ ਉਹਨਾਂ ਨੂੰ ਬਾਹਰ ਸੁਰੱਖਿਅਤ ਕੱਢ ਕੇ ਲਿਆਂਦਾ ਗਿਆ ਲੇਕਿਨ ਪਰਿਵਾਰ ਕੋ ਅੱਜ ਘਰ ਉੱਪਰ ਜਿਹੜੀ ਉਹਨਾਂ ਦੀ ਛੱਤ ਸੀ ਇੱਕ ਜਗ੍ਹਾ ਤੇ ਰਹਿ ਗਈ ਔਰ ਉਹ ਖੁਦ ਤੰਬੂ ਲਗਾ ਕੇ ਬਰਸਾਤ ਦੇ ਵਿੱਚ ਮਜਬੂਰੀ ਵਿੱਚ ਬੈਠੇ ਹੋਏ ਆ ਨਾ ਅਸੀਂ ਇਹਨਾਂ ਨਾਲ ਗੱਲ ਵੀ ਕਰਾਂਗੇ ਇਹ ਮਾਤਾ ਜੀ ਕੀ ਤੁਹਾਡਾ ਨਾਮ ਆ ਔਰ ਕਿਹੜਾ ਪਿੰਡ ਆ ਔਰ ਕਿੰਨੀ ਟੜੀ ਜਮਾ ਸੀ ਕਿੰਨੇ ਪਰਵਾਦ ਦੇ ਮੈਂਬਰ ਸੀਗੇ ਹਾਂਜੀ ਅਸੀਂ 10 11 ਮਤਲਬ ਕਿ ਸਾਡੇ ਵੀ ਲੋਕਾਂ ਕਕੇ ਵਿਆਹੇ ਉਹਨਾਂ ਦੇ ਬੱਚੇ ਸਾਰੇ ਅਸੀਂ ਉੱਤੇ ਸਾਂ ਜਗਰ ਕੱਲੇ ਹੋਏ ਆ ਅਸੀਂ ਆ ਬਾਹਰ ਬੈਠੇ ਇੱਥੇ ਤੇ ਘਰ ਵਿੱਚ ਪਾਣੀ ਬਹੁਤ ਜ਼ਿਆਦਾ ਆ ਨਿਕਲੇ ਕਿਸਤੀ ਆ ਹੀ ਨਿਕਲੇ ਅਸੀਂ ਤੇ ਚਲੋ ਮਹਾਰਾਜ ਆ ਰਿਕ ਨੂੰ ਤਰੱਕੀ ਦੇਵੇ ਦੇ ਸਹਾਇਤਾ ਕਰਦੇ ਸਾਰੇ जो एम एल ए साहब भी आए हुए सारे आए हुए महाराजी कला करे बहुत राहत अभी चढ़ा उठे पेलू पशु डर घरे रखे बाद वैसे जो सूढ़ी बहुत जो महाराज ਚੜਜੀ ਕਲਾ ਕਰੇ ਸੰਭਾਲਦੇ ਆਪਦਾ ਤੂੜੀ ਟੰਡ ਪਾਉਂਦਾ ਪਿੰਡ ਤੇ ਇੱਥੇ ਵੀ ਅਸੀਂ ਆਪਦੇ ਘਰੇ ਵੀ ਵਧੀਆ ਬਿਚੇ ਆ ਕਿੰਨਾ ਚਿਰ ਹੋ ਗਿਆ ਤੁਹਾਨੂੰ ਇੱਥੇ ਰਹਿੰਦੇ ਆ ਕਿੰਨੇ ਸਾਲ ਹੋ ਗਏ ਆਹੀ ਨਾ ਪਹਿਲਾਂ ਤੇ ਉੱਥੇ ਰਹੇ ਮਹੀਨਾ ਹੋ ਗਿਆ ਪਾਣੀ ਆਇਆ ਪਰ ਸਾਨੂੰ ਇੱਥੇ 7 ਕਿ ਦਿਨੀ ਹੋ ਗਈ ਇੱਥੇ ਬੈਠੇ ਰਹਿ ਤਾ ਗਿਆ ਨਹੀਂ ਕਿੰਨੇ ਸਾਲਾਂ ਤੋਂ ਇੱਥੇ ਰਹਿ ਰਹੇ ਜਮੀਨ ਤਾਂ ਕਿੰਨੀ ਆਇਤੀ ਅਸੀਂ 2044 ਜਮੀਨ ਲਈ ਆਣ ਕੇ ਖਰੀਦੀ ਆਪਦੀ 2012 ਫਿਰ ਇੱਕ 2019 ਚ ਪਾਣੀ ਆਇਆ 19 ਤੇ ਫਿਰ 23 ਚ ਆ ਗਿਆ 23 ਚ ਵੀ ਆ ਗਿਆ ਮਲਵੇ ਸੇ ਤਾਂ ਪਹਿਲੋ ਇਸ ਤਰ੍ਹਾਂ ਜ਼ਿਆਦਾ ਵੀ ਹੁਣ ਪਾਣੀ ਜ਼ਿਆਦਾ ਆਇਆ ਪਹਿਲੋ ਇੰਨਾ ਪਾਣੀ ਨਹੀਂ ਸੀ ਆਗਾ ਪਹਿਲੋ ਰੋਈ ਵਾਲੀ ਪਾਣੀ ਜ਼ਿਆਦਾ ਜਾਂਦਾ ਹੁੰਦਾ ਲਈ ਗੋਦੇ ਜ਼ਿਆਦਾ ਹੁੰਦਾ ਤੇ ਚਲ ਪੈ ਆਉਂਦਾ ਵੀ ਹੁੰਦਾ ਤੇ ਨਿਕਲ ਜਾਂਦਾ ਹੁੰਦਾ ਸਾਡੇ ਫਸਲਾਂ ਵੱਜ ਜਾਂਦੀਆਂ ਪਰ ਬਹੁਤ ਹੁਣ ਹਾਲਤ ਤਿੰਨ ਚਾਰ ਸਾਲ ਹੋ ਗਏ ਬਹੁਤ ਜ਼ਿਆਦਾ ਹਾਲਤ ਮੰਦੀ ਹੋਈ ਤੁਸੀਂ ਤੰਬੂ ਲਗਾ ਕੇ ਬੈਠੇ ਜੀ ਕਿਸ ਤਰ੍ਹਾਂ ਦਾ ਤੁਹਾਨੂੰ ਮਹਿਸੂਸ ਹੋ ਰਿਹਾ ਕਿੰਨੀਆਂ ਮੁਸ਼ਕਲਾਂ ਵਿੱਚ ਤੁਹਾਡਾ ਆਪਣਾ ਘਰ ਆ ਉਹਨੂੰ ਛੱਡ ਕੇ ਤੁਸੀਂ ਇੱਥੇ ਮਜਬੂਰੀ ਚ ਬੈਠੇ ਹੋ ਬਹੁਤ ਤੁਸੀਂ ਆ ਵੀ ਜਾਣਦੇ ਜੀ ਅਸੀਂ ਚੱਕੀ ਜਾਣਣਾ ਔਰ ਮਹਾਰਾਜ ਆਪ ਵੀ ਜਾਣਦਾ ਜਦ ਤੁਸੀਂ ਜਾਣਦੇ ਕੀ ਹਾਲਤ ਹੁੰਦੀ ਸਾਡੀ ਚ ਉਸੀ ਵਟ ਪਾਈ ਦੇ ਬੈਨਰ ਪੈਣਾ ਹੀ ਇੱਥੇ ਅੱਲਾਹ ਤੇ ਘਰ ਵਿੱਚ ਵੀ ਕਾਫੀ ਨੁਕਸਾਨ ਹੋਇਆ ਹੋਊਗਾ ਸਮਾਨ ਦਾ ਪਾਣੀ ਓਨ ਕਰਕੇ ਹੁਣ ਸਮਾਨ ਤੇ ਹੁਣ ਬਾਅਦ ਕੀ ਪਤਾ ਲੱਗੂਗਾ ਸਾਨੂੰ ਅਸਪਾਨ ਤਾਂ ਛੱਡ ਗਏ ਇੱਥੇ ਆਉਣ ਬੜੇ ਸੰਸਤ ਕੋਈ ਪਤਾ ਨਹੀਂ ਹੈ ਸਮਾਨ ਤੇ ਉਸੇ ਤਰ੍ਹਾਂ ਪਿਆ ਸਾਡ ਘਰ ਇਹਨਾਂ ਪ੍ਰਸ਼ਾਸਨ ਵੱਲੋਂ ਮੰਤਰੀ ਲਾਲਜੀਤ ਭੂਲਰ ਮਦਦ ਕੀਤੀ ਜਾ ਰਹੀ ਲਗਾਤਾਰ ਸਾਰਿਆਂ ਵੱਲੋਂ ਕੀਤੀ ਜਾ ਰਹੀ ਭੈਣ ਭਰਾ ਬਹੁਤ ਜ਼ਿਆਦੇ ਆਉਂਦੇ ਸਾਰਿਆਂ ਨੂੰ ਚਲ ਪ੍ਰਸ਼ਾਸਨ ਨਹੀਂ ਆਉਂਦਾ ਇਹ ਸਭ ਪਤਾ ਲੈਂਦੇ ਸਭ ਵਧੀਆ ਹੁੰਦੀ ਸਭ ਚੜ੍ਹਦੀ ਕਲਾ ਉਹਨਾਂ ਦੀ ਕਰੇ ਮਹਾਰਾਜ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਜੇ ਹਾਲਾਤ ਤੁਸੀਂ ਦੇਖ ਹੀ ਲਏ ਆ ਸਾਹਮਣੇ ਕੁਦਰਤੀ ਆਫਤ ਆਈ ਆ ਇਹ ਹਰ ਵਾਰ ਜਦੋਂ ਵੀ ਕੁਦਰਤੀ ਆਫਤ ਆਉਂਦੀ ਹੈ ਤੇ ਇਹਦੀ ਮਾਰ ਪੰਜਾਬ ਨੂੰ ਚੱਲਣੀ ਪੈਂਦੀ ਆ ਆ ਜਿਹੜੇ ਮਾਤਾ ਜੀ ਬਜ਼ੁਰਗ ਜੀ ਬੈਠੇ ਹੋਇਆ ਇਹਨਾਂ ਦੇ ਕੋਲ ਸਿਰਫ ਤਿੰਨ ਤਿੰਨ ਕਿੱਲੇ ਮਾਲਕੀ ਜ਼ਮੀਨ ਆ ਆਪਣੀ ਜਿਹਦੇ ਵਿੱਚ ਇਹਨਾਂ ਚਾਰ ਚਾਰ ਕਿੱਲੇ ਪਹਿਲੀ ਠੇਕੇ ਤੇ ਲਈ ਹੋਈ ਸੀ 60000 ਨੂੰ ਠੇਕਾ ਭਰਿਆ ਆਈ ਅੱਜ ਸਾਰਾ ਝੋਨਾ ਇਹਨਾਂ ਦਾ ਬਰਬਾਦ ਹੋ ਗਿਆ ਨੁਕਸਾਨ ਹੋ ਗਿਆ ਚਲੋ ਤੁਹਾਡੇ ਭਰਾਵਾਂ ਪੀਰਾਂ ਦੇ ਸਦਕਾ ਹੀ ਇਹਨਾਂ ਦੀ ਹਰ ਕੋਈ ਆ ਕੇ ਬਾਹ ਫੜਦਾ ਪਿਆ ਹੈ ਹਲਕੇ ਦੇ ਕੈਬਨ मिनिस्टर ਲਾਲਜੀ ਸਿੰਘ ਭੁੱਲਰ ਵੀ ਇੱਥੇ ਆ 10 ਦਿਨ ਤੋਂ ਲਗਾਤਾਰ ਡੇਲੀ ਆ ਰਿਹਾ ਜੋ ਵੀ ਇਹਨਾਂ ਨੂੰ ਚੀਜ਼ ਦੀ ਲੋੜ ਆ ਪਾਲੋ ਰੱਖਣ ਦੀ ਲੋੜ ਆ ਤਰਪਾਲਾਂ ਦੀ ਲੋੜ ਆ ਚਾਰਾ ਹਰਾ ਡੰਗਰਾਂ ਵਾਸਤੇ ਸਾਰੀਆਂ ਚੀਜ਼ਾਂ ਉਪਲਬਧ ਕਰਵਾ ਰਿਆ ਪਰ ਇਹਨਾਂ ਦੀ ਇੱਥੇ ਬੈਠਣ ਦੀ ਮਜਬੂਰੀ ਹੈ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਆਪਾਂ ਨੂੰ ਆਪਣਾ ਘਰ ਛੱਡ ਕੇ ਜਾਣਾ ਹੋਵੇ ਤਾਂ ਆਪਾਂ 2 ਦਿਨ ਨਹੀਂ ਕਿਸੇ ਸਾਈਡ ਤੇ ਜਾ ਕੇ ਰਹਿੰਦੇ ਘਰੇ ਆ ਕੇ ਆਪਾਂ ਉਹਨੀਆਂ ਦਵਾਈ ਦਵਾ ਆਪਣੇ ਘਰੇ ਚੱਲ ਗਈ ਔਰ ਇਹਨਾਂ ਦੇ ਤੁਸੀਂ ਕੈਮਰਾ ਮਾਰ ਕੇ ਵੇਖ ਲਓਗੇ ਸਾਹਮਣੇ ਘਰ ਦੇ ਵਿੱਚ 4-4 ਫੁੱਟ ਪਾਣੀ ਖੜਾ ਵਾ ਜਿਹਦੇ ਵਿੱਚ ਹੁਣ ਇਹਨਾਂ ਦਾ ਪਤਾ ਨਹੀਂ ਹੈ ਕਿ ਸਮਾਨ ਵੀ ਬਚਿਆ ਕਿ ਨਹੀਂ ਬਚਿਆ ਕੰਧਾਂ ਵੀ ਸਾਰੀਆਂ ਮੰਨ ਲਓ ਬਹਿ ਗਈਆਂ ਵਾ ਜੋ ਇਹਨਾਂ ਦਾ ਘਰ ਦਾ ਸਮਾਨ ਹੀ ਉਹ ਵੀ ਸਾਰਾ ਇਹਨਾਂ ਦਾ ਖਰਾਬ ਹੋ ਚੁੱਕਾ ਤੇ ਮੈਂ ਇਹੋ ਹੀ ਦਾਨੀ ਵੀਰਾਂ ਨੂੰ ਸੱਜਣਾ ਨੂੰ ਬੇਨਤੀ ਕਰਦਾ ਵਾਂ ਹੱਥ ਜੋੜ ਕੇ ਕਿ ਇਹਨਾਂ ਦੀ ਹੈਲਪ ਕਰੋ ਤੇ ਆਗੇ ਇਹਨਾਂ ਦੀ ਬਾਹ ਫੜੋ ਕਮਨ ਮੰਤਰੀ ਸਰਦਾਰ ਲਾਲਜੀਤ ਸਿੰਘ ਭੁੱਲਰ ਵੀ ਤੁਸੀਂ ਕੈਮਰਾ ਮਾਰ ਕੇ ਵੇਖ ਸਕਦੇ ਹੋ ਸਾਹਮਣੇ ਬੇੜੇ ਤੇ ਆਉਂਦੇ ਪਿਆ ਜਿਹੜੇ ਲੋਕ ਘਰਾਂ ਦੇ ਵਿੱਚ ਇਹਨਾਂ ਦੇ ਬਜ਼ੁਰਗ ਬੈਠੇ ਆ ਉਹਨਾਂ ਨੂੰ ਉਹਨਾਂ ਦੀ ਹਾਲਚਾਲ ਪੁੱਛਦੇ ਪਏ ਉਹਨਾਂ ਨੂੰ ਰਾਸ਼ਨ ਵਗੈਰਾ ਸਾਰਾ ਕੁਝ ਦਿੰਦੇ ਪਏ ਕਿਉਂਕਿ ਉਹਨਾਂ ਨੂੰ ਇਹਨਾਂ ਦੇ ਦੁੱਖ ਦਰਦ ਦਾ ਪਤਾ ਵਾ ਇਹਨਾਂ ਦੇ ਹਾਲਾਤਾਂ ਦਾ ਉਹਨਾਂ ਨੂੰ ਪਤਾ ਵਾ ਕਿ ਕਿ ਇਹ ਗਰੀਬ ਦੇ ਨਾਲ ਮੰਨ ਲਓ ਅੱਜ ਜੇ ਸਮਾਂ ਸਾਡੇ ਦੇ ਕੋਈ ਅੱਜ ਮੜ ਆਇਆ ਤੇ ਉਹਦੇ ਨਾਲ ਕਿਵੇਂ ਖੜਨਾ ਹੈ ਇਹ ਸੱਨਲ ਸਭਰਾ ਤੋਂ ਮਦਦ ਲਈ ਕਰਲੇ ਆਏ ਨੇ ਤੁਸੀਂ ਭਾਜੀ ਕੀ ਕਹਿਣਾ ਚਾਹਦੇ ਤੁਹਾਡਾ ਕੀ ਨਾਮ ਹੈ ਔਰ ਜਿਹੜੇ ਹਾਲਾਤ ਆ ਜੇ ਕੱਲ ਨੂੰ ਇਹ ਪਾਣੀ ਜ਼ਿਰੋ ਥੱਲੇ ਜਾਂਦਾ ਵਾ ਉਸ ਤੋਂ ਬਾਅਦ ਕੀ ਹਾਲਾਤ ਹੋਣਗੇ ਕਿਹਦਾ ਸਾਹਮਣਾ ਕਰੇਗਾ ਕਿਸਾਨਾਂ ਨੂੰ ਮੇਰਾ ਨਾਮ ਜੀ ਲੱਪੀ ਸਿੰਘ ਆ ਜਿੱਥੇ ਇਹ ਆਫਤ ਦੇ ਵਿੱਚ ਸਮਾਜਿਕ ਜਥੇਬੰਦੀਆਂ ਪ੍ਰਸ਼ਾਸਨ ਖੜਾ ਉਥੇ ਬਹੁਤ ਵੱਡਾ ਰੋਲ ਸੋਸ਼ਲ ਮੀਡੀਆ ਦਾ ਮੀਡੀਆ ਦਾ ਬਹੁਤ ਵੱਡਾ ਰੋਲ ਆ ਧੰਨਵਾਦ ਕਰਦੇ ਆ ਤੁਹਾਡੇ ਜਰੀਏ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੇਖਣ ਵਾਲੇ ਜਿੰਨੇ ਵੀ ਲੋਕ ਨੇ ਉਹ ਅੱਜ ਵੀ ਮਤ ਕਰ ਰਹੇ ਆ ਉਹਨਾਂ ਅੱਗੇ ਮੇਰੀ ਇਹ ਇੱਕ ਹੋਰ ਹੱਥ ਵੰਨ ਕੇ ਬੇਨਤੀ ਆ ਐਨ ਆਰ ਆਈ ਵੀਰਾਂਗੇ ਜਿਹੜਾ ਵੀ ਅਧਿਕਿਰਤ ਕਮਾਈ ਕਰਕੇ ਕੋਈ ਦਸਵੰਦ ਕੱਢਣਾ ਚਾਹੁੰਦਾ ਵਾ ਜਦੋਂ ਇਹ ਪਾਣੀ ਪ੍ਰਮਾਤਮਾ ਅਗੇ ਅਰਦਾਸ ਕਰਦੇ ਆ ਕਿ ਰਾਤੋਂ ਦਿਨ ਨਾ ਚੜੇ ਇਹ ਜਿਹੜੀ ਆਫਤ ਟਲ ਜAVE ਪਾਣੀ ਘਟ ਹੋ ਜAVE ਤੇ ਇਸ ਤੋਂ ਬਾਅਦ ਜਿਹੜਾ ਰੂਪ ਪਾਉ ਨੂੰ ਵੇਖਣ ਨੂੰ ਮਿਲਣਾ ਇਸ ਤੋਂ ਵੀ ਭਿਆਨਕ ਹੋਣਾ ਵਾ ਫਸਲਾਂ ਗਲ ਜਣੀਆਂ ਪੈਲੀਆਂ ਰਾਨ ਹੋਈਆਂ ਕਿਤੇ ਟੋਏ ਪੈ ਜਾਣੇ ਆ ਕਿਤੇ ਪਧਰੀ ਕਿਤੇ ਰੇਤਾ ਪੈ ਜਾਣੀਆਂ ਬਹੁਤ ਜ਼ਿਆਦਾ ਭਿਆਨਕ ਹੋ ਜਾਣਾ ਵਾ ਇਸ ਤੋਂ ਬਾਅਦ ਭਰਾਵਾ ਕੇ ਬੇਨਤੀ ਆ ਵੀ ਉਹ ਜਿਹੜੀ ਆ ਮਦਦ ਕਰਨ ਨਾਲ ਹੀ ਭਰਾਵਾ ਜਾਣ ਕੇ ਮੈਂ ਖੁਦ ਹਾਲਾਤ ਤੁਸੀਂ ਸਾਰੇ ਮੀਡੀਆ ਦੇ ਰਾਹੀਂ ਦੇਖ ਲਿਆ ਇਸ ਤੋਂ ਬਾਅਦ ਜਿੰਨੀ ਮਤ ਕੀਤੀ ਜਾਵੇ ਧੰਨਵਾਦ ਤੁਹਾਡਾ ਬਹੁਤ ਬਹੁਤ ਇਸਨ ਕਿਸਾਨਾਂ ਔਰ ਜਿਹੜੇ ਮਦਦ ਕਰਨੀ ਇਸ ਪ੍ਰਿੰਸ ਭਰਾ ਤੋਂ ਵੀਰ ਪੁੰਜੇ ਨਾ ਉਹਨਾਂ ਨੇ ਦੱਸਣਾ ਹੈ ਕਿ ਜਿਹੜਾ ਇਹ ਪਾਣੀ ਜਦੋਂ ਹੀਠਾ ਉਤਰੇਗਾ ਉਸ ਤਰ੍ਹਾਂ ਜਿਹੜੀ ਰੇਤ ਆ ਜਾਨੀ ਹੈ ਉਸ ਤਰ੍ਹਾਂ ਕਿਸਾਨਾਂ ਨੂੰ ਬੜੀਆਂ ਵੱਡੀਆਂ ਮੁਸ਼ਕਲਾਂ ਦਾ ਹੋਰ ਸਾਹਮਣਾ ਕਰਨ ਲਈ ਮਜਬੂਰ ਹੋਣਾ ਪਵੇਗਾ ਰਮਨ ਸਾਵਲਾ ਜਗਬਨ